ਅਨਲੌਕ ਕਰੀਂਗਾ ਕਾ।
ਹਨ ਤਸ਼ਰੀਫ ਲੈ ਕੇ ਆ ਰਹੇ ਹਨ ਮੁੱਖ ਮਹਿਮਾਨ ਸ਼੍ਰੀਮਤੀ ਅਨੀਤਾ ਪੁੰਜ, ਸਪੈਸ਼ਲ ਡੀਜੀਪੀ ਡਾਇਰੈਕਟਰ। ਅੱਜ ਦਾ ਜੋ ਪ੍ਰੋਗਰਾਮ ਹੈ, ਉਸ ਦੇ ਬਾਰੇ ਤੁਹਾਨੂੰ ਮੈਂ ਦੱਸਦਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡੀ ਮੁਹਿੰਮ ਪੰਜਾਬ ਦੇ ਵਿੱਚ ਚੱਲ ਰਹੀ ਹੈ, ਪੰਜਾਬ ਪੁਲਿਸ ਜੋ ਇਸ ਨੂੰ ਲਗਾਤਾਰ ਚਲਾ ਰਹੀ ਹੈ ਔਰ ਵੱਡੀਆਂ ਸਫਲਤਾਵਾਂ ਪ੍ਰਾਪਤ ਕਰ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਜੋ ਲੁਧਿਆਣਾ ਦਿਹਾਤੀ ਜਿਹੜਾ ਐਸਐਸਪੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਸਾਡਾ ਪ੍ਰੋਗਰਾਮ, ਉਹਦਾ ਸੰਪੂਰਨ ਨਹੀਂ ਹੋ ਸਕਦੀ। ਸੋ ਸਾਂਝ, ਪੁਲਿਸ ਔਰ ਜਨਤਾ ਦੀ ਸਾਂਝ ਕਿਵੇਂ ਹੋ ਸਕਦੀ ਹੈ, ਉਸ ਦੀ ਜਿਹੜੀ ਅੱਜ ਇਹ ਜਿਹੜੀ ਮਿਸਾਲ ਹੈ ਸਾਡੇ ਸਾਹਮਣੇ ਹੈ, ਜਿਹੜੀ ਸਾਡੀ ਪੁਲਿਸ ਔਰ ਜਨਤਾ ਕਲੋਜ਼ਲੀ ਇੱਕ ਫਰੈਂਡ ਦੇ ਤੌਰ ਤੇ, ਪੁਲਿਸ ਪਬਲਿਕ ਫਰੈਂਡ। ਸਾਰਿਆਂ ਨਾਲੋਂ ਪਹਿਲਾਂ ਕਹਿੰਦੇ ਹੁੰਦੇ ਆ, ਜੋ ਸਾਡੇ ਗੁਰੂ ਸਾਹਿਬਾਨਾਂ ਦਾ ਦੇਸ਼ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਪੰਜਾਬ ਦੀ ਇਹੀ ਕੌਮ ਹੈ ਜੋ ਹਮੇਸ਼ਾ ਸਰਬੱਤ ਦਾ ਭਲਾ ਚਾਹੁੰਦੇ ਹਾਂ। ਸੋ ਅੱਜ ਉਸ ਵਿਸ਼ੇ ਦੇ ਵਿੱਚ ਹੀ ਇਕੱਤਰਿਤ ਹੋਏ ਹਾਂ। ਪੰਜਾਬ ਪੁਲਿਸ ਤਾਂ ਆਪਣੇ ਤੌਰ ਤੇ ਕੰਮ ਕਰ
ਇਸ ਕਾਰਜਕ੍ਰਮ ਵਿੱਚ ਮੌਜੂਦ ਸਾਰਿਆਂ ਦਾ ਪਹਿਲੇ ਤਾਂ ਮੈਂ ਧੰਨਵਾਦ ਕਰਦੀ ਹਾਂ, ਕਿਉਂਕਿ Ludhiana rural police ਵੱਲੋਂ ਇਹ ਇੱਕ ਵੱਖਰੇ ਕਿਸਮ ਦਾ ਕਾਰਜਕ੍ਰਮ ਚਲਾਇਆ ਗਿਆ ਹੈ। ਇਸ ਤੋਂ ਪਹਿਲੇ ਵੀ ਮੈਂ ਇਸ ਤਰ੍ਹਾਂ ਦੇ ਕਾਰਜਕ੍ਰਮ ਵਿੱਚ ਹਿੱਸਾ ਲਿਆ ਹੈ, ਜਿਹਦੇ ਵਿੱਚ ਸਕੂਲਾਂ ਵਿੱਚ, ਜਿੱਦਾਂ ਕਿ ਤੁਹਾਡੇ ਵਿੱਚੋਂ ਕਈ ਲੋਕਾਂ ਨੇ ਕਿਹਾ ਕਿ ਸਕੂਲੀ ਔਰ ਕਾਲਜ ਦੇ ਬੱਚਿਆਂ ਨੂੰ ਇਸ ਨਸ਼ੇ ਦੀ ਸਮੱਸਿਆ ਬਾਰੇ ਜਾਣੂ ਕਰਾਉਣਾ ਤਾਂ ਕਿ ਉਹ ਕਰਨ ਨਾ, ਇਹ ਜ਼ਰੂਰੀ ਹੈ। ਪਰ ਅੱਜ ਦਾ ਜਿਹੜਾ ਹੈ ਉਹ ਇੱਕ ਦੂਸਰੇ ਕਿਸਮ ਦਾ ਕਾਰਜਕ੍ਰਮ ਹੈ, ਕਿਉਂਕਿ ਇਹਦੇ ਵਿੱਚ ਤੁਸੀਂ ਸਾਰੇ ਵੱਖ-ਵੱਖ ਪੰਚਾਇਤਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਥਾਵਾਂ ਤੋਂ ਇੱਥੇ ਇਕੱਠੇ ਹੋਏ ਹੋ, ਜਿਹਦੇ ਵਿੱਚ ਸਿਰਫ ਇੱਥੇ ਜੋ ਸਟੇਜ ਤੇ ਬੈਠੇ ਹੈ ਜਾਂ ਇੱਥੋਂ ਆ ਕੇ ਜੋ ਬੁਲਾਰੇ ਬੋਲ ਰਹੇ ਹੈ, ਸਿਰਫ ਉਹਨਾਂ ਦੀ ਗੱਲ ਨਹੀਂ ਹੈ, ਬਲਕਿ ਤੁਹਾਡੀਆਂ ਸੁਝਾਅ ਜਿਹੜੇ ਹੈਗੇ ਆ ਉਹ ਵੀ ਤੁਸੀਂ ਸਾਂਝੇ ਕੀਤੇ ਆ। ਸੋ ਇਹਦੇ ਲਈ ਮੈਂ ਐਸਐਸਪੀ ਸਾਹਿਬ ਨੂੰ ਔਰ ਪੂਰੀ ਲੁਧਿਆਣਾ ਪੁਲਿਸ ਦੀ, ਰੂਰਲ ਪੁਲਿਸ ਦੀ ਟੀਮ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ, ਕਿਉਂਕਿ ਇਹ ਜੋ ਸਮੱਸਿਆ ਹੈ ਇਹਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਅਸੀਂ ਸਾਰੇ ਮਿਲ ਕੇ ਕੰਮ ਕਰੀਏ। ਕਿਸੇ ਇੱਕ ਬੰਦੇ ਜਾਂ ਕਿਸੇ ਇੱਕ ਅਦਾਰੇ ਜਾਂ ਕਿਸੇ ਇੱਕ ਸੰਸਥਾ ਲਈ ਇਹ ਸਮੱਸਿਆ ਨੂੰ ਨਜਿੱਠਣਾ ਪੋਸੀਬਲ ਨਹੀਂ ਹੈ। ਇਹ ਸਮੱਸਿਆ ਤਦੋਂ ਹੀ ਨਜਿੱਠੀ ਜਾ ਸਕਦੀ ਹੈ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਇਹਦੇ ਬਾਰੇ ਗੱਲ ਕਰਾਂਗੇ, ਸਮੱਸਿਆ ਨੂੰ ਸਮਝਾਵਾਂਗੇ ਔਰ ਇਸ ਨੂੰ ਕਿੱਦਾਂ ਨਜਿੱਠ ਸਕਦੇ ਹਾਂ, ਇਹਦੇ ਵਿੱਚ ਵੱਖਰੇ ਵੱਖਰੇ ਸੁਝਾਵਾਂ ਤੇ ਅੱਗੇ ਕੰਮ ਕਰਾਂਗੇ, ਉਹਨਾਂ ਨੂੰ ਲਾਗੂ ਕਰਾਂਗੇ। ਸੋ ਇੱਕ ਵਾਰੀ ਫੇਰ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੱਥੇ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਲਈ ਆਏ ਔਰ ਨਾ ਸਿਰਫ ਤੁਸੀਂ ਇੱਥੇ ਬੈਠ ਕੇ ਸ਼ਾਮਿਲ ਹੋਏ, ਤੁਸੀਂ ਆਪਣੇ ਸੁਝਾਅ ਦਿੱਤੇ। ਔਰ ਮੈਂ ਚਾਹਾਂਗੀ ਕਿ ਅੱਗੇ ਵੀ ਤੁਸੀਂ ਇਸ ਤਰ੍ਹਾਂ ਦੇ ਸੁਝਾਅ ਦਿੰਦੇ ਰਹੋ। ਔਰ ਐਸਐਸਪੀ ਸਾਹਿਬ ਨੂੰ ਮੈਂ ਰਿਕੁਐਸਟ ਕਰਾਂਗੀ ਕਿ ਜ਼ਰੂਰੀ ਨਹੀਂ ਹੈ ਕਿ ਐਦਾਂ ਵੱਡੇ ਪੱਧਰ ਤੇ ਹੀ ਕਾਰਜਕ੍ਰਮ ਹੋਣ, ਇਹ ਡੀਐਸਪੀ ਸਾਹਿਬਾਨ ਦੇ ਪੱਧਰ ਤੇ, ਐਸਐਚਓ ਸਾਹਿਬਾਨ ਦੇ ਪੱਧਰ ਤੇ, ਪਿੰਡ ਲੈਵਲ ਤੇ ਜਾਂ ਸਬ ਡਿਵੀਜ਼ਨ ਲੈਵਲ ਤੇ ਵੀ ਹੋ ਸਕਦੀ ਹੈ, ਜਿਹਦੇ ਵਿੱਚ ਇੱਕ ਜਿਹਨੂੰ ਰਾਊਂਡ ਟੇਬਲ ਕਹਿੰਦੇ ਆ ਕਿ ਸਾਰੇ ਬੈਠ ਕੇ, ਮਿਲ ਕੇ ਆਪਣੇ ਆਪਣੇ ਸੁਝਾਅ ਦੇਣ, ਕਿਉਂਕਿ ਜਦੋਂ ਸੁਝਾਅ ਆਉਣਗੇ ਤੇ ਉਹਨਾਂ ਵਿੱਚ ਵਧੀਆ ਸੁਝਾਅ ਵੀ ਆਉਣਗੇ ਜਿਹੜੇ ਕਿ ਪਹਿਲੇ ਨਹੀਂ ਆਏ, ਤੇ ਉਹਦੇ ਤੇ ਵੀ ਕੰਮ ਕੀਤਾ ਜਾ ਸਕਦਾ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਦਿੰਦੀ ਹਾਂ। ਇੱਕ ਚੀਜ਼ ਜੋ ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦੀ ਹਾਂ, ਜਿਹਦੀ ਪ੍ਰਿੰਸੀਪਲ ਮੈਡਮ ਨੇ ਵੀ ਜ਼ਿਕਰ ਕੀਤਾ ਔਰ ਮੈਨੂੰ ਵੀ ਇੱਥੇ ਬੈਠ ਕੇ ਉਹ ਮੈਂ ਆਬਜ਼ਰਵ ਕਰ ਰਹੀ ਸੀ, ਉਹ ਇਹ ਕਰ ਰਹੀ ਸੀ ਕਿ ਮੇਰੇ ਖਿਆਲ ਇੱਥੇ ਕਾਫੀ ਸਾਰੀ ਸੰਖਿਆ ਵਿੱਚ ਅਸੀਂ ਸਾਰੇ ਜੋ ਇਸ ਸਮੱਸਿਆ ਨੂੰ ਨਜਿੱਠਣਾ ਚਾਹੁੰਦੇ ਹਾਂ, ਉਹ ਇਕੱਠੇ ਹੋਏ ਹਾਂ। ਲੇਕਿਨ ਅਗਰ ਦੇਖਿਆ ਜਾਏ ਤੇ ਮੈਨੂੰ ਔਰ ਮੈਡਮ ਨੂੰ ਛੱਡ ਕੇ ਮੈਨੂੰ ਹੋਰ ਕੋਈ ਮਹਿਲਾ ਇੱਥੇ ਨਹੀਂ ਨਜ਼ਰ ਆ ਰਹੀ, ਜਦਕਿ ਸਾਡੀਆਂ ਪੰਚਾਇਤਾਂ ਵਿੱਚ ਵੀ ਬਹੁਤ ਸਾਰੀਆਂ ਮਹਿਲਾਵਾਂ ਹੈਗੀਆਂ ਹੈ। ਸੋ ਤੁਹਾਨੂੰ ਵੀ ਮੇਰੀ ਰਿਕੁਐਸਟ ਹੈ ਔਰ ਐਸਐਸਪੀ ਸਾਹਿਬ ਨੂੰ ਵੀ ਮੇਰੀ ਰਿਕੁਐਸਟ ਹੈ, ਕਿਉਂਕਿ ਪੁਲਿਸ ਵਿੱਚ ਵੀ ਕਾਫੀ ਮਹਿਲਾਵਾਂ ਹੈਗੀਆਂ, ਤੇ ਅੱਗੇ ਤੋਂ ਅਸੀਂ ਉਹਨਾਂ ਨੂੰ ਵੀ ਸ਼ਾਮਿਲ ਕਰੀਏ ਔਰ ਤਾਂ ਕਿ ਅਗੇਨ ਅਗਰ 50% ਸਾਡੀ ਪੋਪੂਲੇਸ਼ਨ ਫੀਮੇਲਸ ਹੈਗੀਆਂ, ਮਹਿਲਾਵਾਂ ਹੈਗੀਆਂ, ਤੇ ਅਗਰ ਅਸੀਂ ਉਹਨਾਂ ਨੂੰ ਨਹੀਂ ਸ਼ਾਮਿਲ ਕਰ ਰਹੇ ਤੇ ਅਸੀਂ ਆਪਣੀ 50% ਜਿਹੜੀ ਸਾਡੀ ਪੋਪੂਲੇਸ਼ਨ ਹੈ, ਉਹਦੇ ਸੁਝਾਅ, ਉਹਦਾ ਜਿਹੜਾ ਯੋਗਦਾਨ ਹੈ, ਉਹ ਅਸੀਂ ਲੈ ਨਹੀਂ ਪਾਵਾਂਗੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਰਿਕੁਐਸਟ ਕਰਾਂਗੀ ਕਿ ਤੁਹਾਡੇ ਸਰਪੰਚ ਅਗਰ ਮਹਿਲਾ ਮੈਡਮ ਹੈਗੇ ਹੈ, ਪੰਚ ਹੈਗੇ ਹੈ, ਉਹਨਾਂ ਨੂੰ ਵੀ ਆਪਾਂ ਸ਼ਾਮਿਲ ਕਰੀਏ ਔਰ ਐਸਐਸਪੀ ਸਾਹਿਬ ਨੂੰ ਰਿਕੁਐਸਟ ਕਰਾਂਗੀ ਕਿ ਜੋ ਵਿਮਨ ਪੁਲਿਸ ਆਫੀਸ਼ੀਅਲਸ ਹੈਗੇ ਆ, ਉਹਨਾਂ ਨੂੰ ਵੀ ਅਸੀਂ ਕਾਰਜਕ੍ਰਮ ਵਿੱਚ ਸ਼ਾਮਿਲ ਕਰੀਏ। ਜਿੱਥੇ ਤੱਕ ਇਸ ਮੁਹਿੰਮ ਦੀ ਗੱਲ ਹੈ, ਆਲਰੇਡੀ ਸਾਰਿਆਂ ਨੇ ਗੱਲ ਕੀਤੀ ਹੈ, ਮੈਂ ਬਸ ਮੁਖਤਸਰ ਤਰੀਕੇ 'ਚ ਛੋਟੇ ਸਮਰਾਈਜ਼ ਕਰਕੇ ਦੱਸਣਾ ਚਾਹਾਂਗੀ ਕਿ ਇਹ ਜੋ ਮੁਹਿੰਮ ਹੈਗੀ ਹੈ, ਨਸ਼ਿਆਂ ਦੇ ਵਿਰੁੱਧ ਯੁੱਧ ਹੈਗਾ ਹੈ, ਇਹਦੇ ਕਈ ਪਹਿਲੂ ਹੈ, ਕਈ ਪੱਖ ਹੈਗੇ ਆ। ਔਰ ਅਗਰ ਅਸੀਂ ਮੋਟੇ ਤੌਰ ਤੇ ਦੇਖੀਏ ਤੇ ਦੋ ਪੱਖ ਉਹਦੇ ਬਹੁਤ ਅਹਿਮ ਹੈਗੇ ਆ। ਇੱਕ ਹੈਗਾ ਹੈ ਜਿਹਨੂੰ ਅਗਰ ਅਸੀਂ ਇਕਨੋਮਿਕਸ ਦੀ ਗੱਲ ਕਰੀਏ, ਇੱਕ ਹੈਗੀ ਹੈ ਸਪਲਾਈ ਸਾਈਡ ਤੇ ਇੱਕ ਹੈਗੀ ਹੈ ਡਿਮਾਂਡ ਸਾਈਡ। ਤੇ ਜਦੋਂ ਅਸੀਂ ਸਪਲਾਈ ਸਾਈਡ ਦੀ ਗੱਲ ਕਰਦੇ ਹਾਂ ਤੇ ਅਸੀਂ ਗੱਲ ਉਹਨਾਂ ਦੀ ਕਰਦੇ ਹਾਂ ਜਿਹੜੇ ਕਿ ਇਹ ਨਸ਼ਾ ਵੇਚ ਰਹੇ ਹਨ। ਸੋ ਉਹਨਾਂ ਤੇ ਜੋ ਕਾਰਜਕ੍ਰਮ, ਉਹਨਾਂ ਤੇ ਜੋ ਐਕਸ਼ਨ ਚੱਲ ਰਿਹਾ ਹੈ, ਉਹਦੀ ਕਈ ਸਾਰੇ ਬੁਲਾਰਿਆਂ ਨੇ ਉਹਦੇ ਬਾਰੇ ਗੱਲ ਕੀਤੀ ਔਰ ਪੁਲਿਸ ਜਿਹੜੀ ਹੈ ਉਹਦੇ ਤੇ ਬਹੁਤ ਫੋਕਸ ਕਰਕੇ, ਬਹੁਤ ਐਨਰਜੀ ਔਰ ਟਾਈਮ ਲਗਾ ਕੇ ਉਹਦੇ ਤੇ ਕੰਮ ਕਰ ਰਹੀ ਹੈ। ਇਹਦਾ ਤੁਸੀਂ ਸਾਰਿਆਂ ਨੇ ਵੀ ਜ਼ਿਕਰ ਕੀਤਾ ਹੈ ਔਰ ਸ਼ਲਾਘਾ ਕੀਤੀ ਹੈ। ਜੋ ਦੂਸਰਾ ਇਹਦਾ ਪੱਖ ਹੈਗਾ ਹੈ, ਉਹ ਹੈ, ਉਹਦੀ ਵੀ ਤੁਸੀਂ ਜ਼ਿਕਰ ਕੀਤਾ ਹੈ, ਉਹ ਹੈ ਡਿਮਾਂਡ ਰਿਡਕਸ਼ਨ, ਕਿ ਕਿੱਦਾਂ ਲੋਕ, ਖਾਸ ਤੌਰ ਤੇ ਸਾਡਾ ਯੂਥ ਜਿਹੜਾ ਹੈ, ਉਹ ਇਸ ਸਮੱਸਿਆ ਦੇ ਵੱਲ ਜਾਵੇ ਹੀ ਨਾ। ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਤੁਸੀਂ ਆਪਣੇ ਪਿੰਡ ਦਾ ਜ਼ਿਕਰ ਕੀਤਾ ਕਿ ਉਹਦੇ ਵਿੱਚ ਤੁਸੀਂ ਦੱਸਿਆ ਕਿ ਭਾਈ ਹੁਣ ਜਿਹੜੀ ਯੰਗਰ ਜਨਰੇਸ਼ਨ ਹੈ, ਉਹ ਕਈ ਲੋਕ ਇਸ ਤਰਫ ਨਹੀਂ ਜਾ ਰਹੇ ਔਰ ਉਹ ਤੁਹਾਡੇ ਸਾਰਿਆਂ ਦਾ ਜੋ ਪਿੰਡ ਲੈਵਲ ਤੇ, ਵਾਰਡ ਲੈਵਲ ਤੇ ਕੰਮ ਹੈ, ਉਹ ਉਹਦਾ ਨਤੀਜਾ ਹੈ, ਉਸ ਜਾਗਰੂਕਤਾ ਦਾ ਹੈ। ਪਰ ਉਹ ਜਾਗਰੂਕਤਾ ਸਾਨੂੰ ਹੋਰ ਵਧਾਣੀ ਹੈ। ਸਕੂਲਾਂ ਕਾਲਜਾਂ ਦੀ ਤੁਸੀਂ ਵੀ ਇੱਥੇ ਗੱਲ ਕੀਤੀ ਹੈ, ਤਾਂ ਮੈਂ ਵੀ ਇਹ ਰਿਕੁਐਸਟ ਕਰਾਂਗੀ ਕਿ ਇਹ ਅਸੀਂ ਜੋ ਕਾਰਜਕ੍ਰਮ ਹੈਗਾ ਹੈ, ਜਿੰਨਾ ਅਸੀਂ ਫੋਕਸ ਸਪਲਾਈ ਸਾਈਡ ਤੇ ਸਪਲਾਈ ਨੂੰ ਰੋਕਣ ਲਈ ਕਰ ਰਹੇ ਹਾਂ, ਪੁਲਿਸ ਕਰ ਰਹੀ ਹੈ, ਓਨਾ ਹੀ ਕੰਮ ਅਸੀਂ ਡਿਮਾਂਡ ਰਿਡਕਸ਼ਨ ਦੀ ਕਰੀਏ। ਸੋ ਇਹ ਦੋ ਚੀਜ਼ਾਂ ਹੈ ਜਿਹੜੀਆਂ ਇਸ ਯੁੱਧ ਦੀਆਂ ਦੋ ਪਹੀਏ ਹੈਗੇ ਆ, ਜਿਹੜੇ ਕਿ ਨਾਲ ਨਾਲ ਚੱਲਣੇ ਚਾਹੀਦੇ ਹੈ। ਇਸ ਨੂੰ ਜਿਹੜੀ ਨਜਿੱਠਣ ਲਈ ਪੁਲਿਸ ਅਗਰ ਇੱਕ ਅਦਾਰਾ ਹੈ ਤੇ ਹੋਰ ਬਹੁਤ ਅਦਾਰੇ ਹੈ ਜਿਨ੍ਹਾਂ ਦਾ ਬਹੁਤ ਅਹਿਮ ਯੋਗਦਾਨ ਹੈ ਔਰ ਉਹ ਯੋਗਦਾਨ ਦੇ ਵੀ ਰਹੇ ਹੈ। ਗੱਲ ਕੀਤੀ ਗਈ, ਸਾਡੇ ਜੋ ਐਮਸੀ ਹੈਗੇ ਹੈ, ਇਹਨਾਂ ਨੇ ਸ਼ੁਰੂਆਤ ਵਿੱਚ ਗੱਲ ਕੀਤੀ ਕਿ ਜੋ ਨਸ਼ੇ ਦਾ ਆਦੀ ਹੋ ਗਿਆ ਹੈ, ਉਹਨੂੰ ਅਸੀਂ ਬਿਮਾਰ ਸਮਝ ਕੇ ਉਹਦਾ ਇਲਾਜ ਕਰੀਏ। ਸੋ ਉਹ ਹੈਲਥ ਡਿਪਾਰਟਮੈਂਟ ਦਾ ਬਹੁਤ ਵੱਡਾ ਰੋਲ ਹੈ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਲੁਧਿਆਣਾ ਰੂਰਲ ਵਿੱਚ ਨਾ ਸਿਰਫ ਡੀ ਐਡਿਕਸ਼ਨ ਸੈਂਟਰ ਹੈਗੇ ਆ, ਬਲਕਿ ਰੀਹੈਬਿਲਿਟੇਸ਼ਨ ਸੈਂਟਰ ਵੀ ਹੈਗੇ ਆ, ਜੋ ਕਿ ਬਹੁਤ ਜ਼ਿਲ੍ਹਿਆਂ ਵਿੱਚ ਨਹੀਂ ਹੈਗੇ। ਸੋ ਉਸ ਹਿਸਾਬ ਨਾਲ ਲੁਧਿਆਣਾ ਰੂਰਲ ਵਿੱਚ ਇਹ ਵਧੀਆ ਹੈ ਕਿ ਦੋਨੋਂ ਡੀ ਐਡਿਕਸ਼ਨ ਔਰ ਰੀਹੈਬਿਲਿਟੇਸ਼ਨ ਸੈਂਟਰਸ ਇੱਥੇ ਮੌਜੂਦ ਹੈਗੇ ਆ। ਸੋ ਹੈਲਥ ਜਿਹੜਾ ਡਿਪਾਰਟਮੈਂਟ ਹੈ, ਉਹਦੇ ਨਾਲ ਕਨਸਟੈਂਟ ਕੋਲੈਬੋਰੇਸ਼ਨ ਹੈ ਪੁਲਿਸ ਦੀ ਵੀ ਔਰ ਸਰਕਾਰ ਦਾ ਵੀ ਬਹੁਤ ਫੋਕਸ ਹੈ ਕਿ ਕਿੱਦਾਂ ਹੋਰ ਡੀ ਐਡਿਕਸ਼ਨ ਸੈਂਟਰ ਬਣਾਏ ਜਾਣ, ਕਿੱਦਾਂ ਹੋਰ ਰੀਹੈਬਿਲਿਟੇਸ਼ਨ ਸੈਂਟਰ ਬਣਾਏ ਜਾਣ। ਹੈਲਥ ਦੇ ਨਾਲ ਨਾਲ ਐਜੂਕੇਸ਼ਨ ਡਿਪਾਰਟਮੈਂਟ ਦਾ ਬਹੁਤ ਇੰਪੋਰਟੈਂਟ ਰੋਲ ਹੈ। ਸੋ ਇੱਕ ਤਰ੍ਹਾਂ ਦਾ ਅਗਰ ਅਸੀਂ ਦੇਖੀਏ, ਅੰਗਰੇਜ਼ੀ ਵਿੱਚ ਉਹਨੂੰ ਕਵਾਂਗੇ ਮਲਟੀ ਏਜੰਸੀ ਅਪਰੋਚ, ਕਿ ਬਹੁਤ ਸਾਰੇ ਜੋ ਇਹਦੇ ਵਿੱਚ ਸਟੇਕ ਹੋਲਡਰ ਹੈ, ਉਹ ਸਾਰੇ ਇਕੱਠੇ ਹੋ ਕੇ ਇਸ ਸਮੱਸਿਆ ਨੂੰ ਨਜਿੱਠਣ ਲਈ ਕੰਮ ਕਰਨ। ਔਰ ਇਹਦੇ ਵਿੱਚ ਤੁਸੀਂ ਸਾਰਿਆਂ ਨੇ ਜਿੰਨੇ ਸੁਝਾਅ ਦਿੱਤੇ ਆ, ਬਹੁਤ ਵਧੀਆ ਸੁਝਾਅ ਦਿੱਤੇ ਆ। ਮੈਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਕਰਾਂਗੀ ਕਿ ਉਹਦੇ ਸਾਰੇ ਸੁਝਾਅ ਜਿਹੜੇ ਆ, I am ਸ਼ੋਰ ਕਿਸੇ ਨੇ ਨੋਟ ਵੀ ਕੀਤੇ ਹੋਣੇ ਆ ਔਰ ਉਹਨਾਂ ਤੇ ਜਿਹੜਾ ਹੈ ਉਹਦੇ ਤੇ ਹੋਰ ਚਰਚਾ ਕੀਤੀ ਜਾਏ ਔਰ ਕਿਸ ਤਰ੍ਹਾਂ ਸੁਝਾਅ ਨੂੰ ਅਸੀਂ ਅਮਲੀ ਜਾਮਾ ਪਹਿਨਾ ਸਕਦੇ ਹਾਂ। ਇਹਨਾਂ ਨੇ ਗੱਲ ਕੀਤੀ ਸਪੋਰਟਸ ਦੀ, ਬਹੁਤ ਅੱਛਾ ਸੁਝਾਅ ਹੈ। ਐਨਰਜੀ ਨੂੰ ਚੈਨਲਾਈਜ਼ ਕਰਨ ਲਈ ਯੰਗਸਟਰਸ ਦੀ ਜ਼ਰੂਰੀ ਹੈ ਕਿ ਅਸੀਂ ਪ੍ਰੋਡਕਟਿਵ ਐਕਟੀਵਿਟੀ 'ਚ ਲਗਾਈਏ, ਅਸੀਂ ਗੇਮ ਸਪੋਰਟਸ ਜਿਹੜੀਆਂ ਹੈ ਉਹ ਐਨਕਰੇਜ ਕਰੀਏ। ਸੋ ਉਹ ਕਿਸ ਤਰ੍ਹਾਂ ਕਰਨਾ ਹੈ, ਉਹ ਆਪਾਂ ਸਾਰੇ ਰਲ ਕੇ ਕਰੀਏ ਔਰ ਇਸ ਕਾਰਜਕ੍ਰਮ ਦਾ ਜਾਂ ਇਸ ਤਰ੍ਹਾਂ ਦੀ ਮੁਹਿੰਮ ਦਾ ਸਕਸੈਸ ਇਹ ਨਹੀਂ ਹੈ ਕਿ ਆਪਾਂ ਕਿੰਨੇ ਸਾਰੇ ਲੋਕਾਂ ਨੇ ਇਕੱਠੇ ਮਿਲ ਕੇ ਇੱਕ ਦੂਸਰੇ ਨਾਲ ਗੱਲਬਾਤ ਕੀਤੀ, ਉਹ ਤਾਂ ਇੱਕ ਸ਼ੁਰੂਆਤ ਹੈ। ਰਿਜ਼ਲਟ ਇਸ ਤੇ ਡਿਪੈਂਡ ਕਰਦਾ ਹੈ ਕਿ ਇੱਥੋਂ ਬਾਹਰ ਜਾ ਕੇ ਅਸੀਂ ਕੀ ਕਰਾਂਗੇ। ਇਹ ਜੋ ਸਾਰੇ ਸੁਝਾਅ ਹੈ, ਇਹਨਾਂ ਨੂੰ ਇਹਨਾਂ ਤੇ ਐਕਸ਼ਨ ਲੈਣ ਲਈ ਅਸੀਂ ਕੀ ਕਰਾਂਗੇ ਔਰ ਕਿਸ ਤਰ੍ਹਾਂ ਇਹਨਾਂ ਸੁਝਾਵਾਂ ਤੇ ਅਸੀਂ ਕੰਮ ਕਰੀਏ ਔਰ ਇਸ ਮੁਹਿੰਮ ਨੂੰ ਅੱਗੇ ਵਧਾਈਏ।
ਯੋਗ ਐਸਐਸਪੀ ਅੰਕੁਰ ਗੁਪਤਾ ਜੀ, ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੇਖਦੇ ਹਾਂ, ਪਿਛਲੇ 5 ਇੱਕ ਮਹੀਨਿਆਂ ਤੋਂ ਸਾਡੀ ਪੰਜਾਬ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਇੱਕ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ।
ਸੀਗੀ ਆਪਾਂ ਇਹ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ ਤੇ ਸ਼ਾਰਟ ਨੋਟਿਸ ਤੇ ਮੈਮ ਨੇ ਆਪਣਾ ਵਡਮੁੱਲੇ ਸੁਜੈਸ਼ਨ ਦਿੱਤੇ ਆ ਕੇ, ਤੇ ਮੈਮ ਸਾਰੀ ਟੀਮ ਵੱਲੋਂ, ਸਾਰੇ Ludhiana rural police ਵੱਲੋਂ I really thank from the core of our heart. ਦੂਜੀ ਗੱਲ, ਮੀਡੀਆ ਦੇ ਸਾਰੇ ਸਾਡੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਕਵਰ ਕਰਨ ਆਏ ਤੇ ਸਾਡੀ ਗੱਲ ਲੋਕਾਂ ਤੱਕ ਪਹੁੰਚਾਓਗੇ, ਤੇ ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਇਲਾਵਾ ਜਿਹੜੀ ਸਾਡੀ ਪੂਰੇ ਜ਼ਿਲ੍ਹੇ ਦੀ ਟੀਮ ਹੈਗੀ ਹੈ, ਯੂਥ ਕੋਆਰਡੀਨੇਟਰਸ, ਜ਼ਿਲ੍ਹੇ ਦੇ ਕੋਆਰਡੀਨੇਟਰਸ ਬੈਠੇ ਆ, ਹਲਕਾ ਕੋਆਰਡੀਨੇਟਰਸ ਤੇ ਉਹਨਾਂ ਦੇ ਵਲੰਟੀਅਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪ੍ਰਿੰਸੀਪਲ ਮੈਮ ਦਾ ਤੇ ਨਾਲ ਸਾਰੇ ਹੀ ਜਿਹੜੇ ਸਰਪੰਚ, ਪੰਚ ਤੇ ਪਿੰਡਾਂ, ਵੱਖ-ਵੱਖ ਪਿੰਡਾਂ ਚੋਂ ਇੰਨੀ ਦੂਰ ਚੱਲ ਕੇ ਸਾਡੇ ਇਸ ਪ੍ਰੋਗਰਾਮ ਤੇ ਆਏ ਆ, ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ। ਤੇ ਮੈਨੂੰ ਪੂਰੀ ਉਮੀਦ ਹੈ ਵੀ ਜਿਵੇਂ ਮੈਮ ਨੇ ਆਪਾਂ ਨੂੰ ਗਾਈਡ ਕੀਤਾ, ਆਪਾਂ ਉਹਨਾਂ ਦੇ ਵੈਲਿਊਏਬਲ ਸੁਜੈਸ਼ਨਸ ਨੂੰ ਆਪਣੇ ਬਿਲਕੁਲ ਪਿੰਡ ਦੇ ਅਖੀਰਲੇ ਬੰਦੇ ਤੱਕ ਲੈ ਕੇ ਜਾਵਾਂਗੇ ਤੇ ਜਿਹੜਾ ਆਪਣਾ ਨਸ਼ਾ ਮੁਕਤ ਪੰਜਾਬ ਦਾ ਇੱਕ ਆਪਾਂ ਸਰਕਾਰ ਨੇ ਸੁਪਨਾ ਦੇਖਿਆ ਹੈ, ਉਹਨੂੰ ਆਪਾਂ ਪੂਰਾ ਕਾਫੀ ਹੱਦ ਤੱਕ ਤਾਂ ਆਪਾਂ ਉਹਨੂੰ ਲੈ ਵੀ ਗਏ ਹੈ, ਪਰ ਜਿਹੜੀ ਥੋੜ੍ਹੀ ਬਹੁਤ ਕਮੀ ਪੇਸ਼ੀ ਰਹਿ ਗਈ ਹੈ, ਜਿਹੜਾ ਹੋਰ ਕੰਮ ਕਰਨਾ ਰਹਿ ਗਿਆ, ਉਹ ਵੀ ਆਉਣ ਵਾਲੇ ਦਿਨਾਂ 'ਚ ਆਪਾਂ ਰਲ ਮਿਲ ਕੇ ਤੁਹਾਡੇ ਸਹਿਯੋਗ ਨਾਲ ਜਿਹੜੀ ਲੁਧਿਆਣਾ ਦਿਹਾਤੀ ਪੁਲਿਸ ਹੈ, ਉਹ ਪੂਰੀ ਤਰ੍ਹਾਂ ਅਚੀਵ ਕਰੇਗੀ। ਤਾਂ ਮੈਂ ਇਹੀ ਉਮੀਦ ਕਰਦਾ ਕਿ ਤੁਹਾਡਾ ਸਹਿਯੋਗ ਸਾਨੂੰ ਆਉਣ ਵਾਲੇ ਟਾਈਮ 'ਚ ਵੀ ਮਿਲੇਗਾ ਇਸੇ ਤਰ੍ਹਾਂ। ਤੇ ਮੈਂ ਇਹ ਵੀ ਵਿਸ਼ਵਾਸ ਦਿਵਾਉਂਦਾ ਤੁਹਾਡੇ ਸਾਰਿਆਂ ਦੇ ਵਿੱਚ ਕਿ ਜਿਹੜੀ ਲੁਧਿਆਣਾ ਦਿਹਾਤੀ ਪੁਲਿਸ ਹੈ, ਉਹ ਮੋਢੇ ਦੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਖੜ੍ਹੀ ਹੈ ਤੇ ਤੁਹਾਡੀਆਂ ਜਿਹੜੀਆਂ ਇੱਕ ਇੱਕ ਸੁਜੈਸ਼ਨ, ਇੱਕ ਇੱਕ ਜਿਹੜੀ ਤੁਹਾਡੀ ਇਨਫੋਰਮੇਸ਼ਨ ਹੈ, ਉਹਨੂੰ ਅਸੀਂ ਬੜੇ ਸੰਜੀਦਗੀ ਦੇ ਨਾਲ, ਬੜੇ ਸੀਰੀਅਸਲੀ ਲੈ ਕੇ ਉਸ 'ਤੇ ਕੰਮ ਕਰਾਂਗੇ। ਇੱਕ ਵਾਰੀ ਫੇਰ ਮੈਮ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸਾਰਿਆਂ ਦਾ ਜੀ ਧੰਨਵਾਦ। ਜੈ ਹਿੰਦ, ਸਤਿ ਸ਼੍ਰੀ ਅਕਾਲ।
ਤੁਹਾਡੇ ਕੋਲੇ ਇੱਕ ਆਪਣੇ ਕੋਲੇ ਹੈਲਪਲਾਈਨ ਨੰਬਰ ਆ, ਉਹ ਹੈਲਪਲਾਈਨ ਨੰਬਰ ਦੇ ਉੱਤੋਂ ਆਪਾਂ ਸੂਚਨਾ ਦੇ ਸਕਦੇ ਹਾਂ। ਪਰ ਮੈਂ ਵਾਰ-ਵਾਰ ਇਹੀ ਗੱਲ ਕਹਿੰਦਾ ਵੀ ਜਿਹੜੀ ਹੈਲਪਲਾਈਨ ਨੰਬਰ ਆਪਾਂ ਨੂੰ ਪੰਜਾਬ ਸਰਕਾਰ ਨੇ ਜਾਰੀ ਕੀਤਾ, ਉਹ ਤੇ ਆਪਾਂ ਸੱਚੀ ਸੂਚਨਾ ਦੇਣੀ ਆ। ਪਿੱਛੇ ਜਿਹੇ ਕੀ ਹੋਇਆ, ਕਿਸੇ ਨੇ ਝੂਠੀ ਸੂਚਨਾ ਦੇਤੀ, ਉਹਦੇ ਕਰਕੇ ਹੁਣ ਪੁਲਿਸ 2 ਤੋਂ 3 ਦਿਨ ਲਈ ਉਹਦੇ ਉੱਤੇ ਤਹਿਕੀਕਾਤ ਕਰਦੀ ਆ ਵੀ ਕੀ ਇਹ ਜਿਹੜਾ ਇਹਦੇ ਵਿੱਚ ਬੱਚੇ ਦਾ ਨੰਬਰ ਦਿੱਤਾ ਜਾਂ ਕਿਸੇ ਨਸ਼ਾ ਤਸਕਰ ਦਾ ਨੰਬਰ ਦਿੱਤਾ, ਕੀ ਉਹ ਪਿੰਡ 'ਚੋਂ ਪੜਤਾਲ ਕਰਦੇ ਆ। ਪਹਿਲਾਂ ਤਾਂ ਜਦੋਂ ਅਸੀਂ ਜੇ ਸਹੀ ਸੂਚਨਾਵਾਂ ਦਿੰਦੇ ਤਾਂ ਹੁਣ ਨੂੰ ਇਹ ਬਹੁਤ ਹੱਦ ਤੱਕ ਇਹ 'ਤੇ ਜ਼ਿਆਦਾ ਕਾਬੂ ਪਾ ਲਿਆ ਜਾਣਾ ਸੀਗਾ। ਪਰ ਅਸੀਂ ਇਸ ਗੱਲ ਦੀ ਪੰਜਾਬ ਪੁਲਿਸ ਨੂੰ ਵਧਾਈ ਦਿੰਦੇ ਹਾਂ ਵੀ ਜਦੋਂ ਵੀ ਕਦੇ ਸਾਡਾ ਕੋਈ ਵੀ ਵਲੰਟੀਅਰ ਮਤਲਬ ਪੰਜਾਬ ਪੁਲਿਸ ਨੂੰ ਫੋਨ ਕਰਦਾ, ਐਸਐਸਪੀ ਸਾਹਿਬ ਕਹਿੰਦੇ ਵੀ ਚਾਹੇ ਮੈਨੂੰ ਰਾਤ ਦੇ 12 ਵਜੇ ਫੋਨ ਕਰੋ। ਡਾਕਟਰ ਅੰਕਰ ਗੁਪਤਾ ਜੀ ਨਾਲ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ, ਹੁੰਦੀਆਂ ਵੀ ਰਹਿਣਗੀਆਂ ਤੇ ਹੁੰਦੀਆਂ ਵੀ ਆ। ਇਹ ਕਹਿੰਦੇ ਵੀ ਸਾਨੂੰ ਭਲਾ ਦੀ ਰਾਤ ਦੇ 12 ਵਜੇ ਫੋਨ ਕਰੋ। ਡੀਐਸਪੀ ਸਾਹਿਬ ਇਹ ਕਹਿੰਦੇ ਸਾਨੂੰ ਜਦੋਂ ਮਰਜ਼ੀ ਫੋਨ ਕਰੋ, ਸਾਡਾ 24 ਘੰਟੇ ਫੋਨ ਖੁੱਲ੍ਹਾ ਹੁੰਦਾ ਵਾ।
ਸਾਰਿਆਂ ਨੇ ਬਾਹਾਂ ਖੜੀਆਂ ਕਰਕੇ ਮੈਨੂੰ ਭਰੋਸਾ ਦੇਣਾ, ਸਾਡੇ ਅਫਸਰ ਸਾਹਿਬਾਨਾਂ ਨੂੰ ਵੀ ਭਰੋਸਾ ਦੇਣਾ ਵੀ ਅਸੀਂ ਇਸ ਯੁੱਧ ਨੂੰ ਬੜੇ ਤਕੜੇ ਹੋ ਕੇ ਲੜਾਂਗੇ। ਬੋਲੇ ਸੋ ਨਿਹਾਲ। ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ।
ਸਮਝ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਪੰਜਾਬ ਪੁਲਿਸ, ਮੈਡਮ ਅਨੀਤਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਹ ਪਲੇਟਫਾਰਮ ਦਿੱਤਾ ਜਿੱਥੇ ਸਮਾਜ ਦੀ ਗੱਲ ਰੱਖ ਸਕਾਂ। ਪਿਛਲੇ 30 ਸਾਲਾਂ ਤੋਂ ਪੜ੍ਹਾਉਂਦੇ ਹੋਏ, ਕਾਲਜ ਵਿੱਚ ਪੜ੍ਹਾਉਂਦੇ ਹੋਏ ਇਹ ਦੇਖਿਆ ਕਿ ਸਾਡੀਆਂ ਜਿਹੜੀਆਂ ਸਮਾਜਿਕ ਧਾਰਨਾਵਾਂ ਬਣੀਆਂ ਹੋਈਆਂ, ਅਸੀਂ ਉਹ ਬਦਲਣਾ ਨਹੀਂ ਚਾਹੁੰਦੇ ਤੇ ਤਕਨੀਕ ਬੜੀ ਤੇਜ਼ੀ ਨਾਲ ਬਦਲ ਰਹੀ ਹੈ। ਇਹ ਬਦਲਦੀ ਹੋਈ ਤਕਨੀਕ ਦੇ ਨਾਲ ਜੇ ਅਸੀਂ ਨਹੀਂ ਬਦਲਦੇ ਤਾਂ ਅਸੀਂ ਜਦੋਂ ਮੁਸ਼ਕਲ ਆ ਜਾਂਦੀ ਹੈ, ਫਿਰ ਉਦੋਂ ਸੋਚਦੇ ਹਾਂ ਵੀ ਇਹਦਾ ਹੱਲ ਕੀ ਹੋਵੇ। ਤੁਸੀਂ ਜਿੰਨੇ ਮਰਜ਼ੀ ਨਸ਼ਾ ਛੁਡਾਊ ਕੇਂਦਰ ਖੋਲ੍ਹ ਲਓ, ਜਦੋਂ ਉਸ ਨਸ਼ੇ ਦੀ ਜੜ ਤੋਂ ਤੱਕ ਨਹੀਂ ਪਹੁੰਚੋਗੇ ਤਾਂ ਸਾਡੇ ਜਿਹੜੀ ਯਤਨ ਆ ਉਹ ਕਿਸੇ ਕੰਮ ਨਹੀਂ ਆਉਣਗੀਆਂ, ਪਰ ਉਹ ਆਪਣੀ ਮੰਜ਼ਿਲ ਤੋਂ ਪਿੱਛੇ ਨਹੀਂ ਮੁੜਦਾ। ਨਸ਼ਾ ਇੱਕ ਨਿੱਜੀ ਕਮਜ਼ੋਰੀ ਨਹੀਂ, ਇਹ ਸਮੁੱਚੀ ਮਾਨਵਤਾ ਲਈ ਇੱਕ ਘਾਤਕ ਆ, ਕਿਉਂਕਿ ਇਹ ਮਾਨਵੀ ਮੁੱਲਾਂ ਦਾ ਘਾਣ ਕਰਦਾ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਲੇਕਿਨ ਹੁਣ ਸਾਨੂੰ ਜਿਹੜੀ ਮੁਹਿੰਮ ਲੜਨੀ ਆ, ਨਸ਼ਿਆਂ ਦੇ ਵਿਰੁੱਧ ਲੜਨੀ ਆ। ਸਮਾਜ ਦੀਆਂ ਨੈਤਿਕ ਜੜ੍ਹਾਂ ਨੂੰ ਇਹ ਕਮਜ਼ੋਰ ਕਰ ਰਿਹਾ ਨਸ਼ਾ, ਜਿਸ ਤੇ ਸਮਾਜ ਦੇ ਆਉਣ ਵਾਲੇ ਸਮਾਜ ਦੀ ਨੀਂਹ ਟਿਕੀ ਹੋਈ ਆ। ਤਾਂ ਇਸ ਨਾਲ ਇੱਕ ਵਿਅਕਤੀ ਹੀ ਨਹੀਂ, ਸਮੁੱਚਾ
ਸਾਰਿਆਂ ਤੋਂ ਪਹਿਲਾਂ ਤਾਂ ਸਰਕਾਰ ਦਾ ਧੰਨਵਾਦ। ਬੜੇ ਲੋਕ ਕਹਿੰਦੇ ਨੇ ਕਿ ਬੜਾ ਲੇਟ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ, ਪਰ ਕੋਈ ਸਰਕਾਰ ਤਾਂ ਆਈ ਜਿਹਨੇ ਸ਼ੁਰੂ ਤਾਂ ਕੀਤਾ। ਜਦੋਂ ਚਰਚਾ ਹੋਣ ਲੱਗਦਾ ਹੈ, ਪਿੰਡਾਂ ਤੱਕ ਜਾਂਦਾ, ਮੁਹੱਲਿਆਂ ਤੱਕ ਜਾਂਦਾ ਤੇ ਉਹਦਾ ਡੈਫੀਨੇਟਲੀ ਫਾਇਦਾ ਹੁੰਦਾ। ਸੋ ਅਸੀਂ ਪ੍ਰੈਕਟੀਕਲ ਦੀ ਗੱਲ ਕਰਾਂਗੇ, ਸਿਰਫ 1 ਮਿੰਟ ਲੈਣਾ ਹੈ। ਬਲਾਕ ਪ੍ਰਧਾਨ ਰਾਏਕੋਟ ਬੈਠਾ ਗੁਰਪ੍ਰੀਤ ਜਲਾਲ ਦੀ ਵਾਲ ਕਹਿੰਦਾ। ਅਸੀਂ ਆਪਣੇ ਪਿੰਡ ਦੇ ਵਿੱਚ 2008-9 ਦੇ ਵਿੱਚ ਸੁੱਖਾ ਖਤਮ ਕਰਤਾ ਸੀ, ਪਰ ਉਦੋਂ ਸਰਦਾਰ ਬਨੌਰ ਸਿੰਘ ASI ਸਾਡੇ ਚੌਂਕੀ ਇੰਚਾਰਜ ਸੀਗੇ, ਉਹਨਾਂ ਦਾ ਬਹੁਤ ਸਹਿਯੋਗ ਸੀ, ਫਿਰ ਹੀ ਖਤਮ ਕਰ ਪਾਏ, ਨਹੀਂ ਤਾਂ ਘਰੋਂ ਉੱਠਦੇ ਸੀ ਜਵਾਕ ਤੇ ਸੁੱਖਾ ਖਾਣ ਲੱਗ ਜਾਂਦੇ ਸੀ।
ਕਰ ਦਿੰਦੇ ਆ। ਅਸੀਂ ਦੇਖਦੇ ਨਹੀਂ ਕਿ ਸਾਨੂੰ ਮਾਂ ਨੂੰ ਪਤਾ ਲੱਗ ਜਾਂਦਾ ਕਿ ਬੱਚੇ 'ਚ ਖਰਾਬੀ ਹੈ, ਬੱਚਾ ਸਾਡਾ ਕਿਹੜੇ ਤਰੀਕੇ ਨਾਲ ਤੁਰ ਕੇ ਆ ਰਿਹਾ, ਬੱਚੇ ਦਾ ਬਿਹੇਵ ਕੀ ਹੈ। ਪਰ ਅਸੀਂ ਮਗਰ ਪੈ ਜਾਂਦੇ ਹਾਂ ਤੇ ਲੁਕੋ ਰੱਖਦੇ ਹਾਂ। ਜਦੋਂ ਤੱਕ ਲੁਕੋ ਰੱਖਦੇ ਹਾਂ, ਬਾਅਦ 'ਚ ਅਸੀਂ ਕਸੂਰ ਕਿਹਦਾ ਕੱਢਦੇ ਹਾਂ? ਪੁਲਿਸ ਦਾ ਕੱਢਦੇ ਹਾਂ ਜਾਂ ਸਰਕਾਰ ਦਾ ਕੱਢਦੇ ਹਾਂ। ਪਹਿਲਾਂ
ਕਰਮਚਾਰੀ ਪੁਲਿਸ ਡਿਪਾਰਟਮੈਂਟ ਤੋਂ ਅਤੇ ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਉਹ ਹਾਜ਼ਰ ਆ। ਮੈਂ ਆਪਣੀ ਗੱਲ ਜਿਹੜੀ ਰੱਖਣੀ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕ ਦਿੰਦਾ, ਕਿਉਂਕਿ ਜਿਹੜੀ ਵੀ ਕੋਈ ਅਸੀਂ ਪੂਰੀ ਇਮਾਨਦਾਰੀ ਦੇ ਨਾਲ ਇਹ ਗੱਲ ਕਹਿ ਸਕਦੇ ਹਾਂ ਵੀ ਨਵੇਂ ਬੱਚੇ ਆ ਜਾਂ ਨਵੇਂ ਨੌਜਵਾਨ ਆ, ਉਹ ਤਕਰੀਬਨ ਇਸ ਤੋਂ ਕੰਨੀ ਕਤਰਾ ਚੁੱਕੇ ਆ, ਉਹ ਇਸ ਦੇ ਨੇੜੇ ਨਹੀਂ ਜਾ ਰਹੇ। ਦੂਸਰੀ ਗੱਲ ਕਿ ਜਿਹੜੇ ਸਭ ਤੋਂ ਵੱਡੀ ਗੱਲ ਸੀ, ਉਲਾਂਭਾ ਵੀ ਸੀ ਕਿ ਮੌਕੇ ਦੀਆਂ ਸਰਕਾਰਾਂ ਤੇ ਦੂਸਰਾ ਸਿਸਟਮ, ਸਿਸਟਮ ਦੇ ਵਿੱਚ ਪੁਲਿਸ ਤੰਤਰ ਆ ਜਾਂਦਾ, ਲੋਕ ਅਕਸਰ ਉਸ ਨੂੰ ਉਲਾਂਭਾ ਦਿੰਦੇ ਸੀ। ਅੱਜ ਦੀ ਤਰੀਕ ਦੇ ਵਿੱਚ ਸਰਕਾਰ ਆ ਜਿਹੜੀ, ਉਹ ਖੁਦ ਇਸ ਵੱਡੀ ਕੰਪੇਨ ਨੂੰ ਚਲਾ ਰਹੀ ਆ। ਤੇ ਦੂਸਰੀ ਗੱਲ ਦੇਖੋ, ਜਿਹੜਾ ਸਿਸਟਮ ਹੁੰਦਾ ਉਹ ਕਦੇ ਵੀ ਬੇਈਮਾਨ ਨਹੀਂ ਹੁੰਦਾ। ਉਹਨੂੰ ਬੇਈਮਾਨੀ ਦੇ ਵਿੱਚ ਪਾਉਣ ਵਾਲਾ ਜਿਹੜਾ ਸਿਸਟਮ ਹੁੰਦਾ, ਪੋਲੀਟੀਕਲ ਸਿਸਟਮ ਹੁੰਦਾ। ਇਹ ਗੱਲ ਸਾਨੂੰ ਸਵੀਕਾਰ ਕਰਨੀ ਪਊਗੀ। ਮੰਨ ਲਓ ਇੱਕ ਕ੍ਰਿਮੀਨਲ ਬੰਦਾ ਅਸੀਂ ਫੜ ਲਿਆਂਦਾ ਡਿਪਾਰਟਮੈਂਟ ਨੇ, ਪੁਲਿਸ ਨੇ, ਉਹ ਮਗਰ ਹੀ ਜੇ ਉੱਥੇ ਘੰਟੀ ਖੜਕ ਜਾਣੀ ਹੈ ਜੀ, ਇਹ ਸਾਡਾ ਬੰਦਾ, ਉੱਥੇ ਡਿਪਾਰਟਮੈਂਟ ਦੇ ਹੱਥ ਬੰਨ੍ਹੇ ਜਾਂਦੇ ਆ। ਹੌਲੀ ਹੌਲੀ ਉਹ ਡਿਪਾਰਟਮੈਂਟ ਦੀ ਇੱਕ ਜ਼ਿੰਮੇਵਾਰ ਸੀਟ ਤੇ ਬੈਠਾ ਕਰਮਚਾਰੀ ਅਧਿਕਾਰੀ ਕਹਿੰਦਾ, ਚਲੋ ਅਸੀਂ ਕੀ ਲੈਣਾ, ਜੇ ਵਗਦੀ ਗੰਗਾ 'ਚ ਅਸੀਂ ਵੀ ਹੱਥ ਧੋ ਲੈਂਦੇ ਆ। ਸੋ ਜੇ ਅੱਜ ਪੋਲੀਟੀਕਲ ਤੌਰ ਤੇ ਨਹੀਂ ਸਪੋਰਟ ਹੋਈ ਤੇ ਪੁਲਿਸ ਉਹਦੇ ਵਿੱਚ ਸਾਡੇ ਏਰੀਏ ਦੇ ਵਿੱਚ ਜੇ ਅਸੀਂ Jagraon ਦੇ ਪਿੰਡ ਨੇ, ਸਰਦਾਰ ਸੁਰਜੀਤ ਸਿੰਘ ਜੀ ਐਸਐਚਓ ਸਾਹਿਬ ਖੜ੍ਹੇ ਆ, ਮੈਂ ਕਹਿੰਦਾ ਜਿੰਨਾ ਪਿੰਡਾਂ ਦੇ ਵਿੱਚ ਬਿਹਤਰ ਤਾਲਮੇਲ ਇਹਨਾਂ ਦੇ ਜ਼ਰੀਏ ਪੁਲਿਸ ਦਾ ਦੇਖਣ ਨੂੰ ਸਾਨੂੰ ਮਿਲਿਆ, ਉਹ ਬਹੁਤ ਹੀ ਵਧੀਆ ਸ਼ਲਾਘਾਯੋਗ ਆ, ਕਿਉਂਕਿ ਉਹ ਇੱਕ ਅਫਸਰ ਦਾ ਸੁਨੇਹਾ ਲੈ ਕੇ, ਇੱਕ ਡਿਪਾਰਟਮੈਂਟ ਦਾ ਸੁਨੇਹਾ ਲੈ ਕੇ ਚੱਲ ਰਹੇ ਆ। ਇਹਦਾ ਮਤਲਬ ਇੱਕ ਅਫਸਰ ਨਹੀਂ, ਉਹ ਸਾਰੇ ਜਿਹੜੇ ਹੋਰ ਵੀ ਤਾਇਨਾਤ ਕੋਈ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਨੇ, ਐਸਐਚਓ ਨੇ, ਏਐਸਆਈ ਨੇ, ਉਹ ਸਾਰੇ ਹੀ ਵਧੀਆ ਹੋਣਗੇ। ਇਹਦਾ ਮਤਲਬ ਅਸੀਂ ਇੱਕ ਐਨਾਲਿਸਿਸ ਕਰ ਸਕਦੇ ਹਾਂ ਉਹਦੇ ਨਾਲ ਵੀ ਇੱਕ ਬਿਹਤਰ ਤਾਲਮੇਲ ਆ। ਲੋਕ ਜਦੋਂ ਦੱਸਦੇ ਆ, ਤੁਰੰਤ ਹਾਜ਼ਰ ਹੁੰਦੇ ਆ, ਤੁਰੰਤ ਕਾਰਵਾਈ ਹੁੰਦੀ ਆ। ਇਸੇ ਕਰਕੇ ਹੀ ਇਹਨਾਂ ਨੂੰ ਅਸੀਂ ਕੰਟਰੋਲ ਕਰ ਚੁੱਕੇ ਆ। ਪੰਚਾਇਤਾਂ ਦੀ ਸੁਣਵਾਈ ਹੁੰਦੀ ਆ, ਪੰਚਾਇਤਾਂ ਵਾਲੇ ਜੇ ਧਿਆਨ ਚ ਲਿਆਉਂਦੇ ਆ, ਤੁਰੰਤ ਉਹ ਬੱਚੇ ਨੂੰ ਆ, ਨੌਜਵਾਨ ਜਿਹੜਾ ਨਸ਼ਾ ਕਰਦਾ, ਉਹਨਾਂ ਨੂੰ ਜਿਹੜੇ ਨਸ਼ਾ ਛੁਡਾਊ ਕੇਂਦਰਾਂ ਤੱਕ ਪਹੁੰਚਦਾ ਕੀਤਾ ਜਾਂਦਾ। ਤੇ ਦੂਸਰੀ ਗੱਲ ਮੈਂ ਜਿਹਦੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਬੱਚੇ ਨਸ਼ਾ ਛੱਡ ਦਿੰਦੇ ਆ, ਇੱਕ ਵਾਰੀ ਨਸ਼ਾ ਛੁਡਾਊ ਕੇਂਦਰ 'ਚ ਰਹਿ ਜਾਂਦੇ ਆ, ਉਹ ਦੁਬਾਰਾ ਸੁਸਾਇਟੀ ਦੇ ਵਿੱਚ ਜਦੋਂ ਜਾਂਦੇ ਆ, ਜ਼ਰੂਰ ਆਪਾਂ ਪੋਲੀਟੀਕਲ ਤੌਰ ਤੇ ਵੀ ਕੋਸ਼ਿਸ਼ ਹੋਣੀ ਚਾਹੀਦੀ ਆ, ਪੰਚਾਇਤੀ ਤੌਰ ਤੇ ਵੀ ਕੋਸ਼ਿਸ਼ ਹੋਣੀ ਚਾਹੀਦੀ ਆ ਵੀ ਉਹਨਾਂ ਨੂੰ ਚੰਗੇ ਕੰਮਾਂ ਦੇ ਵਿੱਚ ਜ਼ਰੂਰ ਲਾਇਆ ਜਾਵੇ।
ਤੇ ਮੇਰੇ ਦੋ ਪੁਆਇੰਟ ਨੇ, ਜ਼ਰੂਰੀ ਨੇ, ਨੋਟ ਵੀ ਕਰ ਲਿਓ। ਇਹ ਜੇ ਤੁਸੀਂ ਲਾਗੂ ਕੀਤੇ ਨਾ, ਇਹਦਾ ਇਲਾਜ ਨਹੀਂ ਹੋਣਾ ਨਸ਼ਿਆਂ ਦਾ।
ਪਹਿਲਾ ਪੁਆਇੰਟ, ਜਿਹੜੀਆਂ ਆਪਾਂ ਹੁਣ ਕਮੇਟੀਆਂ ਬਣਾ ਰਹੇ ਹਾਂ, ਇਹ ਕਮੇਟੀਆਂ ਜੋ ਬਣ ਰਹੀਆਂ ਨੇ, ਜਦੋਂ ਕਿਸੇ ਦੀ ਨਸ਼ਾ ਹੈਲਪਲਾਈਨ ਦੇ ਉੱਤੇ ਕੰਪਲੇਂਟ ਜਾਂਦੀ ਆ, ਤਾਂ ਇਹ ਕਮੇਟੀਆਂ ਜਿੰਨਾ ਚਿਰ ਲਿਖ ਕੇ ਨਹੀਂ ਦਿੰਦੀਆਂ ਵੀ ਇਹ ਸਹੀ ਆ ਜਾਂ ਗਲਤ ਆ, ਪਿੰਡ ਦੀ ਕਿਸੇ ਦੀ ਨਹੀਂ ਸੁਣੀ ਜਾਣੀ ਚਾਹੀਦੀ। ਕਿਉਂਕਿ ਉਹਨੂੰ ਨਸ਼ੇੜੀ ਨੂੰ ਕਿਹਾ ਜਾਂਦਾ ਵੀ 10 ਬੰਦੇ ਲਿਆ, 5 ਬੰਦੇ ਲਿਆ, ਜਿਹੜੇ ਤੇਰੇ ਕਹਿਣਗੇ ਤੂੰ ਨਸ਼ਾ ਨਹੀਂ ਵੇਚਦਾ। ਉਹ ਪੰਜ ਬੰਦੇ ਲੈ ਕੇ ਆ ਜਾਂਦਾ ਵਾ ਤੇ ਉਹਨੂੰ ਕਹਿੰਦਾ ਵੀ ਇਹ ਤਾਂ ਨਸ਼ਾ ਨਹੀਂ ਵੇਚਦਾ। ਲਿਖਤੀ ਰੂਪ 'ਚ ਕੰਮ ਹੁੰਦਾ, ਕੰਮ ਰਫਾ ਦਫਾ ਹੋ ਜਾਂਦਾ। ਜੇ ਇਹ ਜਿਹੜੀ ਕਮੇਟੀ ਬਣਾਈ ਜਾ ਰਹੀ ਆ, ਕਮੇਟੀ ਨੂੰ ਅਧਿਕਾਰ ਦਿਓ ਬਈ ਜਿੰਨਾ ਚਿਰ ਇਹ ਲਿਖ ਕੇ ਨਹੀਂ ਦਿੰਦੀ ਵੀ ਇਹ ਸਹੀ ਬੰਦਾ, ਇਹਦੀ ਕੰਪਲੇਂਟ ਸਹੀ ਹੋਈ ਆ, ਇਹਦੀ ਗਲਤ ਹੋਈ ਆ, ਓਨਾ ਚਿਰ ਇਹ ਬੰਦੇ ਨੂੰ ਐਕਸ਼ਨ ਲਿਆ ਜਾਣਾ ਚਾਹੀਦਾ, ਛੱਡਣਾ ਨਹੀਂ ਚਾਹੀਦਾ ਉਹਨੂੰ। ਇੱਕ ਇਹ ਪੁਆਇੰਟ ਆ। ਦੂਜਾ ਪੁਆਇੰਟ, ਜਿਹੜੀ ਵੀ ਨਸ਼ਾ ਹੈਲਪਲਾਈਨ ਦੇ ਉੱਤੇ ਕੋਈ ਕੰਪਲੇਂਟ ਜਾਂਦੀ ਆ, ਉਹ ਸਾਰੀ ਜਨਤਕ ਹੋਣੀ ਚਾਹੀਦੀ ਆ। ਪਤਾ ਲੱਗਦਾ ਨਹੀਂ ਕਿਹਦੀ ਕਿਹਦੀ ਕੰਪਲੇਂਟ ਹੋਈ ਆ, ਅੰਦਰੋਂ ਅੰਦਰ ਹੀ ਰਫਾ ਦਫਾ ਹੋ ਜਾਂਦੀਆਂ ਸਾਰੀਆਂ। ਜੇ ਸਾਰੀਆਂ ਮੀਡੀਆ 'ਚ ਆਉਣਗੀਆਂ, ਪਤਾ ਲੱਗੂ ਵੀ ਇਹ ਬੰਦੇ ਦੀ, ਇਹ ਨਸ਼ੇੜੀ ਦੀ ਕੰਪਲੇਂਟ ਹੋਈ ਸੀ, ਪੁਲਿਸ ਨੇ ਇਹ ਰਫਾ ਦਫਾ ਕਰਤੀ ਆ। ਜਿਹੜੇ ਨੇ ਰਫਾ ਦਫਾ ਕੀਤੀ ਆ ਉੱਥੇ, ਉਹ 'ਤੇ ਇਨਕੁਆਇਰੀ ਹੋਣੀ ਚਾਹੀਦੀ ਆ। ਇਹ ਸਾਰੀਆਂ ਕੰਪਲੇਂਟਾਂ ਜਨਤਕ ਹੋਣੀਆਂ ਚਾਹੀਦੀਆਂ ਜਿਹੜੀਆਂ ਹੈਲਪਲਾਈਨ ਦੇ ਉੱਤੇ ਆਉਂਦੀਆਂ ਨੇ। ਦੂਜੀ ਗੱਲ, ਇਹ ਦੋ ਪੁਆਇੰਟ ਜ਼ਰੂਰੀ ਨੇ। ਜਿੰਨਾ ਚਿਰ ਇਹ ਤੁਸੀਂ ਇੰਪਲੀਮੈਂਟ ਨਹੀਂ ਕਰਦੇ, ਇਹਦਾ ਕੋਈ ਇਲਾਜ ਨਹੀਂ ਹੋਣਾ।
ਫਤਿਹ, ਉਹਦਾ ਜਹਾਨ ਫਤਿਹ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਪ੍ਰੋਗਰਾਮ ਆ ਯੁੱਧ ਨਸ਼ਿਆਂ ਵਿਰੁੱਧ, ਪੁਲਿਸ ਪਾਰਟੀ, ਐਸਐਸਪੀ ਸਾਹਿਬ, ਮੈਮ, ਡੀਐਸਪੀ ਸਾਹਿਬ, ਐਸਐਚਓ ਸਾਹਿਬਾਨ ਤੇ ਜਿੰਨੇ ਵੀ ਮੇਰੇ ਨਗਰਾਂ ਤੋਂ ਚੱਲ ਕੇ ਵੀਰ ਆਏ ਆ, ਉਹਨਾਂ ਦਾ ਧੰਨਵਾਦ। ਜਿਹੜਾ ਵੀ ਕਦਮ ਆਪਾਂ ਇੱਕ ਸਟੈਪ ਹੀ ਪੱਟਿਆ, ਬਹੁਤ ਵਧੀਆ ਪੱਟਿਆ, ਸ਼ਲਾਘਾਯੋਗ ਆ, ਵਿਚਾਰਾਂ ਹੁੰਦੀਆਂ ਰਹਿਣਗੀਆਂ, ਇਹ ਤੇ ਕੰਮ ਡੂੰਘਾਈ ਨਾਲ ਚੱਲਦਾ ਰਹੂ। ਅੱਧਾ ਮਿੰਟ ਲੈਣਾ ਜੀ। 98, 1998 ਦੇ ਵਿੱਚ Jagraon ਪੁਲਿਸ ਦੀ ਇੱਕ ਅਕੈਡਮੀ ਸੀ, ਰਾਏਕੋਟ ਪੁਲਿਸ ਦੇ ਵਿੱਚ ਇੱਕ ਅਕੈਡਮੀ ਸੀ, ਅੰਡਰ 17, ਅੰਡਰ 14, ਅੰਡਰ 19। ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ ਉਹਨਾਂ ਜਵਾਕਾਂ ਨੂੰ ਗਾਈਡ ਕਰਦੇ ਸੀ ਗਰਾਊਂਡ ਨਾਲ ਜੋੜਨ ਦੀ। ਵਿਸ਼ੇਸ਼ ਧਿਆਨ ਦਿਓ, ਔਨ ਰਿਕਾਰਡ ਹੋਊ, ਸ਼ਾਇਦ ਐਸਐਸਪੀ ਦਫ਼ਤਰ ਸਾਹਿਬ ਕੋਲ ਹੀ ਹੋਊਗਾ ਸਾਰਾ ਰਿਕਾਰਡ। ਮੇਰੀ ਬੇਨਤੀ ਇਹੀ ਆ ਵੀ ਜਦੋਂ ਇੱਕ ਵਰਦੀ ਵਾਲਾ ਐਸਐਚਓ, ਏਐਸਆਈ ਜਾਂ ਕੋਈ ਸਿਪਾਹੀ ਗਰਾਊਂਡ ਦੇ ਵਿੱਚ ਜਾ ਕੇ ਖੜੂਗਾ, ਬੱਚੇ ਦਾ ਮਨੋਬਲ ਬਹੁਤ ਵਧੂ ਵੀ ਮੈਂ ਖੇਡਾਂ, ਮੈਂ ਵੀ ਪੁਲਿਸ ਨੂੰ ਜੁਆਇਨ ਕਰ ਸਕਾਂ। ਸੋ ਖੇਡਾਂ ਦੇ ਨਾਲ ਪੁਲਿਸ ਨੂੰ ਉਪਰਾਲੇ ਕਰਨੇ ਚਾਹੀਦੇ ਆ, ਪੰਚਾਇਤਾਂ ਵੀ ਨਾਲ ਸਹਿਯੋਗ ਦੇਣਗੀਆਂ। ਜਿਵੇਂ ਘੰਟਾ 2 ਘੰਟੇ ਮਹੀਨੇ ਚੋਂ ਦੋ ਵਾਰ ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਪਿੰਡਾਂ 'ਚ ਜਾਣ, ਆਪਾਂ ਨੌਜਵਾਨਾਂ ਨੂੰ ਇਕੱਠੇ ਕਰੀਏ, ਕੋਈ ਡਾਈਟ ਪਿੰਡ ਵੱਲੋਂ ਦਵਾਂਗੇ, ਤੁਸੀਂ ਐਪਰੀਸ਼ੀਏਟ ਕਰੋਗੇ ਤਾਂ ਨੌਜਵਾਨ ਨਸ਼ਾ ਜ਼ਰੂਰ ਛੱਡਣਗੇ ਜੀ। Thank you ਜੀ।
ਬਹੁਤ ਬਹੁਤ ਧੰਨਵਾਦ ਜੀ। ਬਹੁਤ।